एसएसपी एसबीएस नगर डॉक्टर महताब सिंह जी दिशा निर्देश हेठ सब डिविजन नवाशहर शहर वालों ਐਸਐਚਓ ਰਾਹੋਂ ਤੇ ਐਸਐਚਓ ਔਰਡ ਦੇ ਟੀਮਾਂ ਵੱਲੋਂ ਦੋ ਜਾਲੀ ਨਸ਼ਾ ਛੁਡਾਓ ਕੇਂਦਰਾਂ ਤੇ ਰੇਡ ਕੀਤੀ ਗਈ ਹੈ ਇੱਕ ਰਾਹੋਂ ਦੇ ਵਿੱਚ ਤੇ ਇੱਕ ਔਰਡ ਦੇ ਵਿੱਚ ਦੋਵਾਂ ਦੇ ਤਹਿਤ ਪੰਜ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਇਹਨਾਂ ਪੰਜਾਂ ਵੱਲੋਂ ਦੋ ਅਲੱਗ-ਅਲੱਗ ਥਾਵਾਂ ਤੇ ਦੋ ਮਾਲਕ ਸਿਗੇ ਜਿਨ੍ਹਾਂ ਦੇ ਵੱਲੋਂ ਰਾਹੋਂ ਦੇ ਵਿੱਚ ਇੱਕ ਇਲੈਗਲ ਨਸ਼ਾ ਛੁਡਾਓ ਕੇਂਦਰ ਚਲਾਇਆ ਜਾ ਰਿਹਾ ਸੀ ਟੋਟਲ 46 ਉੱਥੇ ਨੌਜਵਾਨਾਂ ਨੂੰ ਉਹਨਾਂ ਨੇ ਪੱਤੀ ਕਰਕੇ ਰੱਖਿਆ ਸੀ ਉਹਨਾਂ ਦੇ ਘਰਦਿਆਂ ਨੂੰ ਗੁੰਮਰਾਹ ਕੀਤਾ ਗਿਆ ਸੀ ਕਿ ਇਹ ਇੱਕ ਇਲੈਗਲ ਨਸ਼ਾ ਛੁਡਾਓ ਕੇਂਦਰ ਹੈ ਤੇ ਸਾਡੇ ਕੋਲ ਕਾਉਂਸਲਿੰਗ ਤੇ ਮੈਡੀਕਲ ਸਾਰੀਆਂ ਫੈਸਿਲਿਟੀਆਂ ਅਵੇਲੇਬਲ ਹੈ ਇਸੇ ਤਰੀਕੇ ਦੇ ਨਾਲ ਔੜ ਦੇ ਵਿੱਚ ਟੋਟਲ 68 ਨੌਜਵਾਨ ਸੀ ਜਿਨ੍ਹਾਂ ਨੂੰ ਉੱਥੇ ਰੱਖਿਆ ਗਿਆ ਸੀ ਤੇ ਲੋਕਾਂ ਨੂੰ ਇਸੇ ਤਰੀਕੇ ਨਾਲ ਗੁੰਮਰਾਹ ਕਰਕੇ ਮਹੀਨੇ ਦੇ 12 ਤੋਂ 15000 ਰੁਪਏ ਲੋਕਾਂ ਤੋਂ ਵਸੂਲ ਕਰ ਰਹੇ ਸੀ ਤੇ ਉਹਨਾਂ ਦੇ ਘਰਦਿਆਂ ਨੂੰ ਇਹੀ ਦੱਸਿਆ ਜਾਂਦਾ ਸੀ ਕਿ ਸਾਡੇ ਤੇ ਕੋਲ ਮੈਡੀਕਲ ਫੈਸਿਲਿਟੀਆਂ ਅਵੇਲੇਬਲ ਹੈ ਜਿਮ ਦੀ ਫੈਸਿਲਿਟੀ ਅਵੇਲੇਬਲ ਹੈ ਕਾਉਂਸਲਿੰਗ ਅਵੇਲੇਬਲ ਹੈ ਅਸੀਂ ਲੋਕਾਂ ਦੇ ਘਰਦਿਆਂ ਦੇ ਨਾਲ ਪੈਰੈਂਟਸ ਦੇ ਨਾਲ ਵੀ ਗੱਲਬਾਤ ਕੀਤੀ ਉਹਨਾਂ ਨੂੰ ਇਸ ਬਾਰੇ ਕੋਈ ਜਾਣਕਾਰੀ ਨਹੀਂ ਸੀ ਤੇ ਉਹਨਾਂ ਨੂੰ ਪੂਰੇ ਤਰੀਕੇ ਨਾਲ ਗੁੰਮਰਾਹ ਕਰਕੇ ਉਹਨਾਂ ਦੇ ਨਾਲ ਠੱਗੀ ਮਾਰੀ ਜਾ ਰਹੀ ਸੀ ਐਸ ਐਚਓ ਅਤੇ ਐਸ ਐਚਓ ਰਾਹੋਂ ਵੱਲੋਂ ਕਾਫੀ ਚੰਗਾ ਕੰਮ ਕਰਕੇ ਡਾਕਟਰਸ ਦੀ ਟੀਮ ਤੇ ਡਰੱਗ ਇਨਸਪੈਕਟਰਸ ਦੇ ਨਾਲ ਇੱਕ ਕਲੈਕਟਿਵ ਟੀਮ ਵੱਲੋਂ ਰੇਡ ਕਰਕੇ ਇਹਨਾਂ ਦੋਵਾਂ ਤੇ ਸਖਤ ਕਾਰਵਾਈ ਕੀਤੀ ਗਈ ਹੈ ਤੇ ਇਹਨਾਂ ਨੂੰ ਹਿਰਾਸਤ ਵਿੱਚ ਲਿਆ ਗਿਆ ਹੈ। ਇਹ ਪ੍ਰੋਪਰਲੀ ਤਾਂ ਹੁਣੇ ਜ਼ਿਆਦਾ ਉੱਥੇ ਪੇਸ਼ੈਂਟ ਸ਼ੁਰੂ ਹੋਏ ਪਰ ਚੋਰੀ-ਚੋਰੀ ਗੁਪਚਪ ਤਰੀਕੇ ਨਾਲ ਕਰੀਬ 1.5-2 ਸਾਲ ਤੋਂ ਕੰਮ ਚੱਲ ਰਿਹਾ ਸੀ ਹੁਣ ਇਹਨਾਂ ਦੇ ਕੋਲ ਪੇਸ਼ੈਂਟਸ ਦੀ ਗਿਣਤੀ ਕਾਫੀ ਜ਼ਿਆਦਾ ਵੱਧ ਗਈ ਸੀ ਤੇ ਜਿਸ ਤਾਂ ਸਾਡੇ ਪੁਲਿਸ ਦੇ ਨੋਟਿਸ ਦੇ ਵਿੱਚ ਆਇਆ ਹਾਂਜੀ ਕਿਹਦੇ ਰਹਿਣ ਵਾਲੇ ਇਹ ਮੁਜਰਮ ਜਿਹੜਾ ਇਹ ਇਹ ਹੈਗੇ ਆ ਇੱਕ ਮੁਜਰਮ ਹੈਗਾ ਜਸਤੇਜ ਸਿੰਘ ਔੜ ਵਾਲਾ ਇਹ ਸਮਰਾਲੇ ਦੇ ਰਹਿਣ ਵਾਲਾ ਹੈ ਦੂਸਰਾ ਜਮਾਲਪੁਰ ਦਾ ਲੁਧਿਆਣੇ ਤੋਂ ਰਹਿਣ ਵਾਲਾ ਤੀਸਰਾ ਮਨਦੀਪ ਸਿੰਘ ਇਹ ਥਾਣਾ सदर ਰਾਇਕੋਟ ਦੇ ਏਰੀਆ ਦਾ ਰਹਿਣ ਵਾਲਾ ਤਿੰਨੋਂ ਲੁਧਿਆਣੇ ਦੇ ਰਹਿਣ ਵਾਲਾ ਉਹ ਉੱਪਰ ਪਿੰਡ ਵਿੱਚ ਚੱਲ ਜਾਂਦਾ ਸੀ ਬਸੋਂ ਦੇ ਨੇੜੇ ਸੀ ਬਸੋਂ ਦੇ ਨੇੜੇ ਸੀ ਉਹਨਾਂ ਤਕਰੀਬਨ 114 ਜਿਹੜੇ ਆ ਨਸ਼ਾ ਛਡਾ ਨਸ਼ਾ ਛੱਡਣੇ ਨੂੰ ਤੇ ਹੋਏ ਸੀਗੇ ਉਹ 114 ਉਹਨਾਂ ਦਾ ਟਿਕਾਣਾ ਕਿ ਇਹਨਾਂ ਵਿੱਚੋਂ ਕਾਫੀ ਤਾਂ ਇਸ ਤਰ੍ਹਾਂ ਦੇ ਸੀ ਜਿਹੜੇ ਕਿ ਕਈ ਤਾਂ दारू ਦੇ ਐਡਿਕਟ ਸੀ ਜਿਹੜੀ ਡਾਕਟਰਸ ਦੀ ਟੀਮ ਅਸੀਂ ਲੈ ਕੇ ਗਏ ਸੀ ਉਹਨਾਂ ਨੇ ਉਹਨਾਂ ਦੀ ਅੱਛੇ ਤਰੀਕੇ ਨਾਲ ਜਾਂਚ ਕੀਤੀ ਜਿਨ੍ਹਾਂ ਨੂੰ ਫਰਦਰ ਟ੍ਰੀਟਮੈਂਟ ਦੀ ਜ਼ਰੂਰਤ ਹੈ ਉਹਨਾਂ ਨੂੰ ਸਿਵਲ ਹਸਪੀਟਲ ਜਿਹੜਾ ਸਾਡਾ ਲੀਗਲ ਡੀ ਅਡਿਕਸ਼ਨ ਕੇਂਦਰ ਹੈ ਉੱਥੇ-ਉੱਥੋਂ ਸ਼ਿਫਟ ਕੀਤਾ ਗਿਆ ਤੇ ਕਈਆਂ ਨੂੰ ਜਿਨ੍ਹਾਂ ਨੂੰ ਅੱਗੇ ਫਰਦਰ ਹਸਪੀਟਲਾਈਜ਼ ਕਰਕੇ ਟ੍ਰੀਟਮੈਂਟ ਦੀ ਜ਼ਰੂਰਤ ਨਹੀਂ ਸੀ ਜਨਤਾ ਘਰ ਦੇ ਵਿੱਚ ਇਲਾਜ ਚੱਲ ਸਕਦਾ ਉਹਨਾਂ ਦੀ ਟੀਮ ਵੱਲੋਂ ਡਾਕਟਰਸ ਦੀ ਟੀਮ ਦੀ ਅਦੇਸ਼ਾ ਨਿਰਦੇਸ਼ ਇੱਥੇ ਉਹਨਾਂ ਨੂੰ ਉਹਨਾਂ ਦੇ ਪੇਰੈਂਟਸ ਦੇ ਹਵਾਲੇ ਕੀਤਾ ਗਿਆ ਤਾਂ ਉਹਨਾਂ ਦਾ ਘਰ ਦੇ ਵਿੱਚ ਰਹਿ ਕੇ ਇਲਾਜ ਕੰਟੀਨਿਊ ਹੋਏਗਾ ਹਾਂਜੀ ਮੈਮ ਸੈਂਟਰ ਤੇ ਖਾਣੇ ਦੇ ਕੀ ਪ੍ਰਬੰਧ ਸੀਗਾ ਨਾਲੇ ਖਾਣੇ ਦੇ ਪ੍ਰਬੰਧ ਕਾਫੀ ਜ਼ਿਆਦਾ ਖਰਾਬ ਸੀ ਉਸ ਜਗ੍ਹਾ ਤੇ ਤੁਸੀਂ ਜਾਉਂਗੇ ਤਾਂ ਕਾਫੀ 스멜 ਆ ਰਹੀ ਸੀ ਕੋਈ ਅੱਛੇ ਹਾਈਜਨਿਕ ਪ੍ਰਬੰਧ ਨਹੀਂ ਸੀ ਉੱਥੇ ਬਦਮੀ ਕੁਝ ਦੱਸੇ ਕਿ ਗੁੰਮਰਾਹ ਕਰਕੇ ਪੇਸ਼ੈਂਟਸ ਨੂੰ ਲੈ ਕੇ ਹਮੇਸ਼ਾ ਕਾਉਂਸਲਿੰਗ ਦੇ ਕੋਲ ਕੋਈ ਵੀ ਕੁਆਲੀਫਾਈਡ ਡਾਕਟਰਸ अवेलेबल ਨਹੀਂ ਹੈ ਨਾ ਉਹਨਾਂ ਦੇ ਕੋਲ ਕੁਆਲੀਫਾਈਡ ਕਾਉਂਸਲਰਸ अवेलेबल ਹੈ ਇਹਨਾਂ ਦੇ ਵਿੱਚੋਂ ਜਿਹੜੇ ਹੁਣ ਅਸੀਂ ਔਰ ਦੇ ਵਿੱਚ ਐਫ ਆਈ ਆਰ ਕੀਤੀ ਹੈ ਜਿਹੜੇ ਓਨਰ ਉਸ ਸੈਂਟਰ ਨੂੰ ਜਲਾ ਰਹੇ ਸੀ ਉਹਨਾਂ ਵਿੱਚੋਂ ਇੱਕ ਤੇ ਪਹਿਲੇ ਵੀ ਲੜਾਈ ਝਗੜੇ ਦਾ ਲੁਧਿਆਣੇ ਦੇ ਵਿੱਚ ਪਟਚਾ ਰਜਿਸਟਰਡ ਹੈ ਜਿਹਨੂੰ ਅੱਗੇ ਜਾ ਕੇ ਇਕਵਿਟਲ ਹੋ ਗਿਆ ਪਰ ਇਹਨਾਂ ਦੇ ਕੋਲ ਕਿਸੇ ਦੇ ਕੋਲ ਵੀ ਕੋਈ ਵੀ ਮੈਡੀਕਲ ਡਿਗਰੀ ਨਹੀਂ ਜਿਹੜੇ ਲੁਧਿਆਣੇ ਕੋ ਸੈਂਟਰ ਚਲਾ ਰਹੇ ਸੀ ਇਹਨਾਂ ਨੂੰ ਆਈਡੀਆ ਕਿੱਥੋਂ ਆਇਆ ਕੋਈ ਦੱਸਿਆ ਨਹੀਂ ਤਾਂ ਆਪ ਤੁਸੀਂ ਸ਼ੱਕ ਕਰ ਤੁਸੀਂ ਕਿ ਨੇ ਇਹਨਾਂ ਦੇ ਵਿੱਚੋਂ ਕੋਈ ਆਪਨਸ਼ਾ ਕਰਦਾ ਨਹੀਂ ਪਾਇਆ ਗਿਆ ਬਾਕੀ ਇਨਵੈਸਟੀਗੇਸ਼ਨ ਜਾਰੀ ਹੈ ਨਾ ਚੀਜ਼ਾਂ ਨੂੰ ਅੱਗੇ ਪਤਾ ਲਗਾਇਆ ਜਾਏਗਾ। ਆੜ ਵਾਲੇ ਤੋਂ ਆੜ ਵਾਲੇ ਦੇ ਵਿੱਚ 420 344 ਤੇ 22 ਐਨਡੀਪੀਐਸ ਐਕਟ ਕੁਝ ਹੋਰ ਜਗ੍ਹਾ ਤੋਂ ਕੁਝ ਮੈਡੀਸਨਲ ਡਰੱਗਸ ਲਿਆ ਕੇ ਉਹਨਾਂ ਨੂੰ ਉੱਥੇ ਪ੍ਰੋਵਾਈਡ ਕਰਾਏ ਸਦੇ ਸੀ। ਉਹਦੇ ਵਿੱਚ ਤਫ਼ਤੀਸ਼ ਜਾਰੀ ਹੈ ਕਿ ਕਿੱਥੋਂ ਲੈ ਕੇ ਆ ਰਹੇ ਸੀ ਕਿਸ ਤਰੀਕੇ ਨਾਲ ਇਹ ਚੱਲ ਰਿਹਾ ਹੈ। ਹਾਂਜੀ ਇਹਨਾਂ ਦਾ ਰਿਮਾਂਡ ਲਿੱਤਾ ਜਾਏਗਾ ਅੱਜ ਅਦਾਲਤ ਵਿੱਚ ਪੇਸ਼। ਆੜ ਵਾਲੇ ਦੇ ਵਿੱਚ ਨਾ ਚਾਹਤ ਆਪਸ ਵਿੱਚ ਕੋਈ ਸੰਬੰਧ ਨੇ ਹਲੇ ਤੱਕ ਕੋਈ ਇਹਨਾਂ ਦਾ ਸੰਬੰਧ ਸਟੈਬਲਿਸ਼ ਨਹੀਂ ਹੋਇਆ ਪਰ ਤਫ਼ਤੀਸ਼ ਜਾਰੀ ਹੈ ਇਸ ਨੂੰ ਚੈੱਕ ਕੀਤਾ ਜਾ ਰਿਹਾ ਕੋਈ ਜਾਣਕਾਰੀ ਸੀਮੈਂਟ ਦੇ ਇਹਨਾਂ ਦੇ ਕੰਮ ਕਰਾਂ ਦੇ ਕੰਮ ਕਰਦੇ ਕੋਈ ਜਾਣਕਾਰੀ ਸੀਮੈਂਟ ਇਹ ਨਾਰਮਲ ਲੋਕ ਹੈ ਇਹਨਾਂ ਨੂੰ ਕੋਈ ਵੀ ਮੈਡੀਕਲ ਬੈਕਗ੍ਰਾਉਂਡ ਨਹੀਂ ਹੈਗਾ ਇਹਨਾਂ ਦੀ ਕੀ ਐਜੂਕੇਸ਼ਨ ਹੈਗੀ ਇਹਨਾਂ ਦੇ ਰੋਸੀ ਪੜ੍ਹਦੇ ਇਹਨਾਂ ਦੀ ਮੈਡੀਕਲ ਬੈਕਗ੍ਰਾਉਂਡ ਕੋਈ ਨਹੀਂ ਐਜੂਕੇਸ਼ਨ ਦਾ ਜਨਰਲ ਜਿਸ ਤਰ੍ਹਾਂ ਬੈਚਲਰ ਜਾਂ ਪਲੱਸ 2 ਕੀਤੀ ਹੋ ਇਸ ਤਰੀਕੇ ਦੀ ਸੀ ਬਾਕੀ ਉਹ ਸਾਰਾ ਕੁਝ ਅਸੀਂ ਚੈੱਕ ਕਰ ਰਹੇ ਹਾਂ ਤਫ਼ਤੀਸ਼ ਦੇ ਵਿੱਚ ਲਿਆਂਦਾ ਜਾ ਰਿਹਾ ਹੈ ਮੈਡਮ ਇਹ ਐਡਵਰਟਾਈਜ਼ਮੈਂਟ ਵਗੈਰਾ ਕਿੱਦਾਂ ਕਰਦੇ ਐਡਵਰਟਾਈਜ਼ਮੈਂਟ ਇਨ ਆਦੀ ਵਰਡ ਆਫ ਮਾਊਥ ਹੀ ਸੀ ਕੋਈ ਵੀ ਕਿਤੇ ਫਲੈਕਸਿਸ ਹੋਣ ਜਾਂ ਕੋਈ ਟੈਲੀਫੋਨਿਕ ਹੋਵੇ ਇਸ ਤਰੀਕੇ ਦੀ ਕੋਈ ਵੀ ਐਡਵਰਟਾਈਜ਼ਮੈਂਟ ਕਿਤੇ ਵੀ ਪਾਈ ਨਹੀਂ ਗਈ ਹਲੇ ਤੱਕ ਉਸ ਇਹਨਾਂ ਦੇ ਰਜਿਸਟਰ ਸਾਰੇ ਕਬਜ਼ਾ ਵਿੱਚ ਲੈ ਲਏ ਉਹ ਸਾਰਾ ਕੁਝ ਚੈੱਕ ਕੀਤਾ ਜਾ ਰਿਹਾ ਹਲੇ ਤਫਤੀਸ਼ ਜਾ ਰਹੀ ਹੈ